ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੰਮ ਕਰ ਰਹੇ ਇਕਵੰਜਾ ਅਠੱਤਰ ਅਧਿਆਪਕ ਸਾਥੀਓ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਬੜੀ ਵੱਡੀ ਖੁਸ਼ਖਬਰੀ ਜਿਹੜੀ ਹੈਗੀ ਉਹ ਇਕਵੰਜਾ ਅਠੱਤਰ ਅਧਿਆਪਕਾਂ ਦੇ ਵਿੱਚ ਫੈਲੀ ਆ, ਜਿਹਦੇ ਵਿੱਚ ਪ੍ਰੋਬੇਸ਼ਨ ਦੇ ਦਰਮਿਆਨ ਅ, ਜੋ ਸਾਨੂੰ ਪੰਦਰਾਂ ਹਜ਼ਾਰ ਤਿੰਨ ਸੌ ਰੁਪਈਆ ਦਿੱਤਾ ਗਿਆ ਸੀ, ਉਹਦੇ ਬਦਲੇ ਕੋਰਟ ਨੇ ਜੋ ਫੈਸਲਾ ਕੀਤਾ, ਉਹ ਫੈਸਲਾ ਅੱਜ ਅ, ਉਹਦੇ ਲਈ ਸਪੀਕਿੰਗ ਆਰਡਰ ਜਿਹੜੇ ਹੈਗੇ ਉਹ ਜਾਰੀ ਕੀਤੇ ਗਏ ਨੇ। ਇਹਦੇ ਵਿੱਚ ਇਕਵੰਜਾ ਅਠੱਤਰ ਸਮੂਹ ਅਧਿਆਪਕਾਂ ਨੂੰ ਸ਼ਾਮਲ ਕੀਤਾ ਗਿਆ ਹੈ ਤੇ ਕੋਈ ਵੀ ਅ, ਚਾਹੇ ਪਟੀਸ਼ਨਰ ਸੀ, ਚਾਹੇ ਨਾਨ ਪਟੀਸ਼ਨਰ ਸੀ, ਕਿਉਂਕਿ ਸਾਥੀ ਭਲੀ ਭਾਂਤ ਜਾਣਦੇ ਆ ਕਿ ਜਿਹੜਾ ਚੌਦਾਂ ਤਿੰਨ ਸੌ ਸੱਤ ਕੇਸ ਸੀਗਾ, ਉਹਦੀ ਤਰੀਕ ਜਿਹੜੀ ਉਹ ਉਨੱਤੀ ਪਈ ਹੋਈ ਆ, ਪਰ ਉਹ ਤੋਂ ਪਹਿਲਾਂ ਹੀ ਡਿਪਾਰਟਮੈਂਟ ਨੇ ਜਿਹੜਾ ਹੈਗਾ ਇਹ ਅ, ਸਕੱਤਰ ਅ, ਅ, ਸਿੱਖਿਆ ਸਕੱਤਰ ਦੇ ਉੱਤੇ ਅ, ਪੂਰੀ ਤਰ੍ਹਾਂ ਉਹਨਾਂ ਨੂੰ ਅ, ਦੱਸ ਕੇ ਔਰ ਜਿੰਨੀਆਂ ਵੀ ਇਹਦੇ ਵਿੱਚ ਆਉਣ ਵਾਲੀਆਂ ਅੜਚਣਾਂ ਸੀ, ਉਹਨਾਂ ਨੂੰ ਦੂਰ ਕਰਕੇ ਅੱਜ ਇਹ ਪੱਤਰ ਜਿਹੜਾ ਹੈਗਾ ਉਹ ਜਨਰਲਾਈਜ਼ ਕਰਕੇ ਜਾਰੀ ਕਰਵਾਇਆ ਗਿਆ ਹੈ। ਤੇ ਇਸ ਪੱਤਰ ਨੂੰ ਜਾਰੀ ਕਰਾਉਣ ਦੇ ਲਈ ਅਧਿਆਪਕ ਸਾਥੀਆਂ ਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ ਦੀ ਸਮੁੱਚੀ ਕਮੇਟੀ ਤੇ ਸਮੁੱਚੇ ਜ਼ਿਲ੍ਹਿਆਂ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਜੋ ਸੰਘਰਸ਼ ਇਕਵੰਜਾ ਅਠੱਤਰ ਅਧਿਆਪਕਾਂ ਨੇ ਰੈਗੂਲਰ ਹੋਣ ਦੇ ਲਈ ਕੀਤਾ, ਉਸ ਤੋਂ ਬਾਅਦ ਉਹ ਤੋਂ ਵੀ ਵੱਡਾ ਸੰਘਰਸ਼ ਜਿਹੜਾ ਹੈਗਾ ਉਹ ਪੂਰੀ ਤਨਖਾਹ ਵਾਲਾ ਸੰਘਰਸ਼ ਸੀ, ਜਿਹਦੇ ਵਿੱਚ ਕੋਰਟ ਦਾ ਸਹਾਰਾ ਵੀ ਜਿਹੜਾ ਹੈਗਾ ਉਹ ਲਿਆ ਗਿਆ। ਤੇ ਆਪਾਂ ਪਿਛਲੇ ਦਿਨਾਂ ਦੇ ਵਿੱਚ ਸੋਲਾਂ ਜੁਲਾਈ ਨੂੰ ਜਿਹੜੇ ਜ਼ਿਲ੍ਹਿਆਂ ਵੀਹ ਜ਼ਿਲ੍ਹਿਆਂ ਦੇ ਵਿੱਚ ਅ, ਰੋਸ ਪੱਤਰ ਦਿੱਤੇ ਗਏ ਤੇ ਉਸ ਤੋਂ ਬਾਅਦ ਨਾਲ ਹੀ ਨਾਲ ਸਰਕਾਰ ਨੂੰ ਜਿਹੜਾ ਹੈਗਾ ਉਹ ਇਹ ਇਹ ਚੇਤਾਵਨੀ ਵੀ ਦਿੱਤੀ ਆ ਕਿ ਜੇ ਇਕਵੰਜਾ ਅਠੱਤਰ ਅਧਿਆਪਕਾਂ ਦਾ ਇਹ ਮਸਲਾ ਹੱਲ ਨਹੀਂ ਹੁੰਦਾ ਤੇ ਪੰਜ ਅਗਸਤ ਨੂੰ ਜਿਹੜਾ ਹੈਗਾ ਉਹ ਇੱਕ ਵਫਦ ਵੱਡੇ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਫਿਰ ਅਸੀਂ ਦਫ਼ਤਰ ਦਾ ਘਿਰਾਓ ਕਰਾਂਗੇ, ਜੋ ਵੀ ਹੋਇਆ ਅਸੀਂ ਗੁਪਤ ਐਕਸ਼ਨ ਕਰਨ ਦੇ ਲਈ ਜਿਹੜੇ ਹੈਗੇ ਉਹ ਮਜਬੂਰ ਹੋਵਾਂਗੇ। ਉਸ ਪ੍ਰੈਸ਼ਰ ਦੇ ਵਿੱਚੋਂ ਅੱਜ ਜੋ ਜਨਰਲਾਈਜ਼ ਆਰਡਰ ਕੀਤੇ ਗਏ ਨੇ, ਉਹ ਸਾਰੇ ਉਸ ਪ੍ਰੈਸ਼ਰ ਦੇ ਵਿੱਚੋਂ ਜਿਹੜੇ ਹੈਗੇ ਉਹ ਨਿਕਲੇ ਨੇ। ਸਾਥੀਓ, ਅ, ਜਿੰਨੇ ਵੀ ਇਕਵੰਜਾ ਅਠੱਤਰ ਅਧਿਆਪਕ ਹੈਗੇ ਆ, ਸਾਰਿਆਂ ਨੂੰ ਜਿਹੜਾ ਹੈਗਾ ਉਹ ਸਮੁੱਚੀ ਡੀਟੀਐਫ ਦੀ ਲੀਡਰਸ਼ਿਪ ਦੇ ਵੱਲੋਂ, ਸਮੁੱਚੇ ਜ਼ਿਲ੍ਹਾ ਪ੍ਰਧਾਨਾਂ ਵੱਲੋਂ, ਸਟੇਟ ਕਮੇਟੀ ਵੱਲੋਂ ਸਾਰਿਆਂ ਨੂੰ ਜਿਹੜੀਆਂ ਉਹ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਮੇਂ-ਸਮੇਂ ਤੇ ਸੰਘਰਸ਼ ਜਿਹੜੇ ਉਹ ਕੀਤੇ ਜਾਂਦੇ ਰਹਿਣਗੇ। ਤੇ ਨਾਲ ਦੀ ਨਾਲ ਅ, ਸਾਥੀਆਂ ਨੂੰ ਇੱਕ ਹੋਰ ਜਿਹੜੀ ਹੈਗੀ ਉਹ ਇਹ ਅ, ਜਾਣਕਾਰੀ ਹਿੱਤ ਇਹ ਵੀ ਦੱਸਣਾ ਜ਼ਰੂਰੀ ਬਣਦਾ ਕਿ ਜਦੋਂ ਅੱਜ ਪੱਤਰ ਜਾਰੀ ਹੋਣ ਤੋਂ ਬਾਅਦ ਡੀਪੀਆਈ ਦਫ਼ਤਰ ਦੇ ਵਿੱਚ ਡੀਪੀਆਈ ਸਾਹਿਬ ਦੇ ਨਾਲ, ਡੀਐਸਈ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਆ, ਉਹਦੇ ਵਿੱਚ ਇਕਵੰਜਾ ਅਠੱਤਰ ਅਧਿਆਪਕਾਂ ਦੇ ਵਿੱਚ ਜਿਹੜਾ ਸੀ ਐਂਡ ਬੀ ਕਾਡਰ ਸੀ, ਸੀ ਐਂਡ ਬੀ cadre ਦੇ ਲਈ ਪੇ ਫਿਕਸੇਸ਼ਨ ਕਰਨ ਦੇ ਲਈ ਅ, ਜਿਹੜਾ ਹੈਗਾ ਉਹ ਕਿਹਾ ਵੀ ਚੁਤਾਲੀ ਸੌ ਗ੍ਰੇਡ ਪੇ ਦੇ ਨਾਲ ਹੀ ਜਿਹੜੀ ਹੈਗੀ ਉਹ ਪੇ ਫਿਕਸੇਸ਼ਨ ਕਰਨ ਦੇ ਲਈ ਇੱਕ ਪੱਤਰ ਜਿਹੜਾ ਹੈਗਾ ਉਹ ਜਾਰੀ ਕੀਤਾ ਜਾਵੇ। ਤੇ ਡੀਐਸਈ ਸਾਹਿਬ ਨੇ ਜਿਹੜਾ ਹੈਗਾ ਉਹਦੇ ਲਈ ਹਾਂ ਪੱਖੀ ਅ, ਜਿਹੜਾ ਜਵਾਬ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ, ਇਹ- ਇਹ ਵੀ ਸਾਰਾ ਕੁਝ ਕਲੈਰੀਫਾਈ ਜਿਹੜਾ ਹੈਗਾ ਉਹ ਕਰਨ ਦੇ ਲਈ ਇੱਕ ਪੱਤਰ ਜਿਹੜਾ ਜਾਰੀ ਕਰ ਦਿੱਤਾ ਜਾਵੇਗਾ। ਸਾਥੀਓ, ਤੁਸੀਂ ਜਿੰਨਾ ਅ, ਜਿਹੜੇ ਸਾਥੀ ਨਾਨ ਪਟੀਸ਼ਨਰ ਸੀਗੇ, ਉਹਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਸੀਗਾ ਕਿ ਅ, ਸਾਨੂੰ ਪਟੀਸ਼ਨਰ ਜਿਹੜਾ ਹੈਗਾ ਉਹ ਬਣਾ ਲਓ, ਕਿਉਂਕਿ ਜਥੇਬੰਦਕ ਕੰਮ ਉਹ ਹੁੰਦਾ ਕਿ ਜਦੋਂ ਤੁਸੀਂ ਜਥੇਬੰਦੀ ਦੇ ਲੀਡਰਾਂ ਦੇ ਉੱਤੇ ਪੂਰਾ ਭਰੋਸਾ ਰੱਖਦੇ ਆ ਔਰ ਭਰੋਸਾ ਰੱਖਣ ਤੋਂ ਬਾਅਦ ਤੁਸੀਂ ਸਾਰਿਆਂ ਨੇ ਅ, ਲਖਵੀਰ ਦੇ ਉੱਤੇ ਤੇ ਜਿਹੜੀ ਸਟੇਟ ਕਮੇਟੀ ਆ ਉਹਦੇ ਉੱਤੇ ਜਿਹੜਾ ਹੈਗਾ ਉਹ ਪੂਰਾ ਭਰੋਸਾ ਰੱਖਿਆ ਔਰ ਤੁਸੀਂ ਜਿਹੜੀ ਹੈਗੀ ਆ ਆਪਣੇ ਵੱਲੋਂ ਇਸੇ ਤਰ੍ਹਾਂ ਕਿਹਾ ਕਿ ਜਿੱਦਾਂ ਤੁਹਾਨੂੰ ਠੀਕ ਲੱਗਦਾ ਉਸ ਢੰਗ ਦੇ ਨਾਲ ਕੀਤਾ ਜਾਵੇ, ਤੇ ਉਹ ਆਪਾਂ ਨਵੇਂ ਪਟੀਸ਼ਨਰ ਜਿਹੜੇ ਹੈਗੇ ਉਹ ਇਹਦੇ ਵਿੱਚ ਐਡ ਨਹੀਂ ਕੀਤੇ ਸੀਗੇ। ਤੇ ਬਹੁਤ ਸਾਰੇ ਜਿਹੜੇ ਹੈਗੇ ਉਹ ਇਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ ਪੈਸੇ ਵੀ ਜਿਹੜੇ ਹੈਗੇ ਉਹ ਦਿੱਤੇ ਹੋਣਗੇ। ਪਰ ਸਾਥੀਓ, ਜਿਹੜਾ ਜਨਰਲਾਈਜ਼ ਆਰਡਰ ਹੋਏ ਨੇ, ਇਹ ਜਿਹੜਾ ਚੌਦਾਂ ਤਿੰਨ ਸੌ ਸੱਤ ਕੇਸ ਆ ਉਹਦੀ ਉਹਦੀ ਹੀਅਰਿੰਗ ਤੋਂ ਪਹਿਲਾਂ ਹੀ ਜਿਹੜੇ ਹੈਗੇ ਉਹ ਅੱਜ ਦੀ ਤਰੀਕ ਦੇ ਵਿੱਚ ਹੋ ਗਏ ਨੇ। ਤੋਂ ਇਸ ਕਰਕੇ ਜੋ ਫੈਸਲਾ ਜਥੇਬੰਦਕ ਲੀਡਰ ਸਾਹਿਬਾਨਾਂ ਨੇ ਜਿਹੜਾ ਹੈਗਾ ਉਹ ਲਿਆ ਸੀਗਾ ਉਹ ਬਿਲਕੁਲ ਸਹੀ ਸਾਬਤ ਹੋਇਆ, ਤੇ ਜਿਹੜੇ ਜਿਹੜੇ ਵੀ ਇਕਵੰਜਾ ਅਠੱਤਰ ਅਧਿਆਪਕ ਕਿਸੇ ਪਟੀਸ਼ਨ ਦਾ ਹਿੱਸਾ ਨਹੀਂ ਸੀਗੇ ਉਹਨਾਂ ਦੇ ਉੱਤੇ ਵੀ ਇਹ ਜਿਹੜਾ ਹੈਗਾ ਉਹ ਲਾਗੂ ਹੋਵੇਗਾ ਔਰ ਸਮੂਹ ਇਕਵੰਜਾ ਅਠੱਤਰ ਅਧਿਆਪਕ ਆਪਣਾ ਬਣਦਾ ਬਕਾਇਆ ਜਿਹੜਾ ਹੈਗਾ ਉਹ ਸਮੂਹ ਇਕਵੰਜਾ ਅਠੱਤਰ ਅਧਿਆਪਕ ਜਿਹੜਾ ਉਹ ਆਪਣਾ ਬਕਾਇਆ ਕਢਾਉਣ ਦੇ ਲਈ ਆਪਣੇ ਬਿੱਲ ਜਿਹੜੇ ਹੈਗੇ ਉਹ ਤਿਆਰ ਕਰਕੇ ਐਸਓ ਤੋਂ ਜਿਹੜੇ ਬੈਟ ਕਰਾ ਕੇ ਨਾਲ ਦੀ ਨਾਲ ਜਿਹੜੇ ਹੈਗੇ ਉਹ ਖਜ਼ਾਨਿਆਂ ਦੇ ਵਿੱਚ ਲਾ ਕੇ ਆਪਣਾ ਬਕਾਇਆ ਜਿਹੜਾ ਹੈਗਾ ਉਹ ਲੈ ਲੈਣ। ਤੇ ਹੁਣ ਅਗਲੇ ਜਿਹੜਾ ਹੈਗਾ ਉਹ ਵਿਕਰਮਦੇਵ ਨੂੰ, ਸੌਰੀ ਵਿਕਰਮਜੀਤ ਸਿੰਘ ਨੂੰ ਬੇਨਤੀ ਹੈ ਕਿ ਉਹ ਵੀ ਆਪਣੀ ਗੱਲ ਜਿਹੜੀ ਹੈਗੀ ਉਹ ਰੱਖ ਲੈਣ। ਵਿਕਰਮ ਜੀ।
ਹਾਂਜੀ, ਸਮੂਹ ਇਕਵੰਜਾ ਅਠੱਤਰ ਅਧਿਆਪਕ ਸਾਥੀਓ, ਅੱਜ ਦਾ ਦਿਨ ਸਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਇਆ। ਅੱਜ ਸਾਥੀਓ ਆਪਣਾ ਇੱਕ ਪੱਤਰ ਜਾਰੀ ਹੋਇਆ, ਜਿਹਦੀ ਆਪਾਂ ਛੱਬੀ ਦੋ ਨੂੰ ਜਿਹੜਾ ਇੱਕ ਪੱਤਰ ਜਾਰੀ ਹੋਇਆ ਸੀਗਾ ਵੀ ਇਕਵੰਜਾ ਅਠੱਤਰ ਨੂੰ ਇਹ ਬਕਾਇਆ ਦੇਣਾ ਬਣਦਾ ਹੈ, ਪਰ ਉਦੋਂ ਬਾਅਦ ਚ ਪਟੀਸ਼ਨਰ ਤੇ ਨੋਨ ਪਟੀਸ਼ਨਰਾਂ ਦਾ ਵਖਰੇਵਾਂ ਲਿਆ ਕੇ ਇਹਨਾਂ ਨੇ ਇੱਕ ਅਜਿਹਾ ਇੱਕ ਮਸਲਾ ਨਾ ਹੁੰਦੇ ਹੋਏ ਵੀ ਮਸਲਾ ਖੜਾ ਕੀਤਾ। ਉਹਦੇ ਕਰਕੇ ਅਸੀਂ ਡੀਟੀਐਫ ਦੇ ਝੰਡੇ ਹੇਠ ਇੱਥੇ ਡੀਪੀਆਈ ਦਫ਼ਤਰ ਬਾਰ-ਬਾਰ ਆਉਂਦੇ ਰਹੇ ਹਾਂਗੇ। ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਦੀ ਰਿਹਾ ਵੀ ਅਸੀਂ ਅੱਜ ਇੱਥੇ ਗਿਆ, ਜਿੰਨਾ ਅਧਿਕਾਰੀਆਂ ਨੂੰ ਮਿਲੇ ਹਾਂ, ਉਹਨਾਂ ਅਧਿਕਾਰੀਆਂ ਦੇ ਵਿੱਚੋਂ ਸਾਨੂੰ ਇੱਕ ਤੁਹਾਨੂੰ ਜਿਵੇਂ ਦੱਸਿਆ ਸੀ ਵੀ ਹਰ ਵਾਰੀ ਇਹੀ ਆਉਂਦਾ ਸੀਗਾ ਵੀ ਤੁਹਾਨੂੰ ਅਸੀਂ ਕਰ ਰਹੇ ਹਾਂਗੇ ਤੇ ਬਹੁਤ ਜਲਦ ਫੈਸਲਾ ਆ ਜਾਊਗਾ, ਤੇ ਪਰ ਉਹ ਜਦੋਂ ਫੈਸਲਾ ਨਾ ਆਇਆ ਤਾਂ ਫਿਰ ਜਿਵੇਂ ਇਹਨਾਂ ਨੇ ਦੱਸਿਆ ਵੀ ਆਪਾਂ ਨੇ ਪਿੱਛੇ ਜ਼ਿਲ੍ਹੇ ਪੱਧਰ ਦੇ ਉੱਤੇ ਪ੍ਰੋਗਰਾਮ ਕੀਤੇ। ਸਾਥੀਓ, ਇੱਕ ਗੱਲ ਮੰਨਣੀ ਪਊਗੀ ਸਾਨੂੰ ਵੀ ਜਥੇਬੰਦਕ ਜਿਹੜੀ ਐਕਟੀਵਿਟੀ ਆ ਉਹ ਇਹਨਾਂ ਨੂੰ ਠਾਲਦੀ ਆ। ਉਦੋਂ ਪਹਿਲਾਂ ਇਹ ਸੁੱਤੇ ਰਹਿੰਦੇ ਨੇ, ਇਹਨਾਂ ਨੂੰ ਹੁੰਦਾ ਵੀ ਚਲੋ ਕੋਈ ਨਹੀਂ ਕਰ ਦਿੰਦੇ ਆ ਕਰ ਦਿੰਦੇ ਆ, ਬਟ ਜਦੋਂ ਜਥੇਬੰਦੀ ਨੇ ਇਹ ਐਕਸ਼ਨ ਕੀਤੇ, ਇਹ ਤੁਹਾਡੀ ਬਦੌਲਤ ਹੋਇਆ ਸਾਥੀਓ, ਕਿਉਂਕਿ ਅਸੀਂ ਵੀਹ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਐਕਸ਼ਨ ਕੀਤਾ ਬਹੁਤ ਬਹੁਤ ਵੱਡੀ ਭਰਮੀ ਗਿਣਤੀ ਦੇ ਵਿੱਚ ਤੁਸੀਂ ਜਦੋਂ ਸ਼ਾਮਲ ਹੋਏ, ਉਹਨਾਂ ਨੇ ਇਹਨਾਂ ਨੂੰ ਨੀਂਦੋਂ ਠਾਲਿਆ, ਇਹ ਸਾਨੂੰ ਮੰਨਣਾ ਚਾਹੀਦਾ। ਉਦੋਂ ਬਾਅਦ ਚੋਂ ਸਾਥੀਓ ਇੱਕ ਇਹ ਵੀ ਗੱਲ ਵੀ ਇੱਕ ਜੇ ਅਸੀਂ ਕਹਿ ਦਈਏ ਨਾ ਵੀ ਅਸੀਂ ਕਰਵਾਇਆ, ਅਸੀਂ ਅਸੀਂ ਆਉਂਦੇ ਰਹੇ ਹਾਂ, ਨਹੀਂ, ਇਹਦੇ ਵਿੱਚ ਸਾਡਾ ਐਡਾ ਰੋਲ ਨਹੀਂ ਹੁੰਦਾ। ਰੋਲ ਤਾਂ ਸਾਡੇ ਕਾਡਰ ਦਾ ਹੁੰਦਾ। ਇਹਨਾਂ ਨੂੰ ਵੀ ਪਤਾ ਵੀ ਜੇ ਅਸੀਂ ਇਹਨਾਂ ਦਾ ਕੰਮ ਨਹੀਂ ਕਰਦੇ ਤਾਂ ਕਾਡਰ ਦੇ ਵਿੱਚ ਰੋਸ ਹੈਗਾ ਗਾ, ਤੇ ਇਹ ਰੋਸ ਤੋਂ ਅਸੀਂ ਨੇ ਜਾਣੂ ਕਰਵਾਇਆ ਇਹਨਾਂ ਨੂੰ। ਅਸੀਂ ਨੇ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਸਾਡਾ ਨਹੀਂ ਕਰਦੇ ਤਾਂ ਪੰਜ ਅਗਸਤ ਨੂੰ ਅਸੀਂ ਫਿਰ ਇਕੱਠੇ ਹੋ ਕੇ ਆਵਾਂਗੇ। ਇਸ ਬਾਰੇ ਮੈਂ ਸਾਥੀਓ ਤੁਹਾਨੂੰ ਥੋੜਾ ਜਿਹਾ ਦੱਸ ਦਵਾਂ।
ਇਹ ਪਰਸੋਂ ਵਾਲੇ ਦਿਨ ਜੇ ਇੱਥੇ ਡੀਟੀਐਫ ਦੀ ਇੱਕ ਮੀਟਿੰਗ ਸੀਗੀ ਆਪਣੇ ਡੀਐਸਸੀ ਅਫਸਰ ਨਾਲ, ਤਾਂ ਉੱਥੇ ਇਹ ਰੋਸ ਅ, ਦਰਜ ਕਰਵਾਇਆ ਗਿਆ ਸੀਗਾ ਵੀ ਤੁਸੀਂ ਸਾਨੂੰ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਪੱਤਰ ਜਾਰੀ ਕਰਾਂਗੇ, ਪਰ ਉਹ ਪੱਤਰ ਜਾਰੀ ਨਹੀਂ ਹੋ ਸਕਿਆ, ਵੀ ਜੇ ਹੁਣ ਸਾਨੂੰ ਮਜਬੂਰਨ ਐਕਸ਼ਨ ਦੇ ਰਾਹ ਦੇ ਉੱਤੇ ਚੱਲਣਾ ਪਊਗਾ। ਪਰਸੋਂ ਦੀ ਇਹ ਗੱਲ ਹੋਈ ਤੇ ਕੱਲ੍ਹ ਨੂੰ ਕੱਲ੍ਹ ਦੀ ਤਰੀਕ ਦੇ ਵਿੱਚ ਸਾਥੀਓ ਸਾਨੂੰ ਪਤਾ ਲੱਗਿਆ ਸੀਗਾ ਵੀ ਕੱਲ੍ਹ ਸ਼ਾਮ ਨੂੰ ਅ, ਸਾਡੇ ਕੱਲ੍ਹ ਸਾਨੂੰ ਅ, ਪਤਾ ਲੱਗਿਆ ਸੀਗਾ, ਸ਼ਾਮ ਨੂੰ ਪੰਜ ਕੁ ਵਜੇ ਪਤਾ ਲੱਗ ਗਿਆ ਸੀ ਵੀ ਐਜੂਕੇਸ਼ਨ ਸੈਕਟਰੀ ਵੱਲੋਂ ਬ- ਅ, ਪਾਸ ਹੋ ਗਿਆ ਹੈ।
ਇਹਨਾਂ ਨੂੰ ਦੇ ਦੇ
ਇਸ ਕਰਕੇ ਅਸੀਂ ਅੱਜ ਆਏ ਸੀਗੇ, ਕਿਉਂਕਿ ਅ, ਸਾਨੂੰ ਐਵੇਂ ਸੀਗਾ ਵੀ ਸ਼ਾਇਦ ਕਿਤੇ ਇਧਰੋਂ ਆ ਕੇ ਸਪੀਕਿੰਗ ਆਰਡਰ ਕਰਾਉਣੇ ਪੈਣਗੇ, ਪਰ ਐਜੂਕੇਸ਼ਨ ਸੈਕਟਰੀ ਵੱਲੋਂ ਹੀ ਸਾਰਾ ਕੁਝ ਹੋ ਗਿਆ ਤੇ ਇਹਨਾਂ ਆਰਡਰਾਂ ਨੂੰ ਹੁਣ ਕੋਈ ਚੈਲੰਜ ਨਹੀਂ ਹੋ ਸਕਦਾ। ਤੇ ਮੇਲ ਵੀ ਹੋ ਗਈ ਹੈ ਡੀਓਜ਼ ਨੂੰ, ਉਹਨਾਂ ਨੂੰ ਸਾਰਿਆਂ ਨੂੰ ਇੰਡੋਰਸ ਹੀ ਹੋਇਆ ਹੋਇਆ, ਸਾਰੇ ਈਵਨ ਕਿ ਸਕੂਲ ਮੁਖੀ ਨੂੰ ਵੀ ਹੋਇਆ ਹੋਇਆ। ਇਸੇ ਪੱਤਰ ਦੇ ਵਿੱਚ ਤੁਸੀਂ ਦੇਖਿਆ ਹੋਣਾ, ਪੱਤਰ ਦੇ ਨੀਚੇ ਦੇਖੋ ਪੜ੍ਹਿਆ ਹੋਇਆ, ਉਹਦੇ ਵਿੱਚ ਲਿਖਿਆ ਹੋਇਆ ਵੀ ਇਹ ਇਹਨਾਂ ਇਹਨਾਂ ਨੂੰ ਭੇਜਿਆ ਜਾ ਰਿਹਾ ਹੈ। ਇਸ ਕਰਕੇ ਸਾਥੀਓ ਹੁਣ ਆਪਣੇ ਬਿੱਲ ਵੈਟ ਕਰਾਉਣ ਤੋਂ ਬਾਅਦ ਚ ਨਾਲ ਦੀ ਨਾਲ ਆਪਣੇ ਖਜ਼ਾਨੇ ਭੇਜੋ ਤੇ ਜੇ ਫਿਰ ਵੀ ਕੋਈ ਵੀ ਜ਼ਿਲ੍ਹੇ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਹੋ- ਹੋਵੇ, ਕਿਸੇ ਦੇ ਬਿੱਲਾਂ ਨੂੰ ਕੋਈ ਨਾ ਵੈਟ ਕਰਦਾ ਹੋਵੇ ਜਾਂ ਕੋਈ ਸਕੂਲ ਮੁਖੀ ਵੱਲੋਂ ਕੋਈ ਸਾਨੂੰ ਦਿੱਕਤ ਆਉਂਦੀ ਹੋਵੇ, ਤਾਂ ਸਾਥੀਓ ਅਸੀਂ ਅ, ਤੁਹਾਨੂੰ ਸਾਰਿਆਂ ਨੂੰ ਕਹਿੰਦੇ ਵੀ ਡੀਟੀਐਫ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ, ਤੁਹਾਡੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਡੀਟੀਐਫ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਨੋਟ ਕਰਵਾਓ ਤੇ ਮਸਲਾ ਹੱਲ ਹੋਵੇਗਾ, ਸੌ ਪਰਸੈਂਟ ਹੱਲ ਹੋਵੇਗਾ। ਤੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਫਿਰ ਬੇਨਤੀ ਕਰਦਾ ਸਾਡੇ ਲਖਵੀਰ ਸਾਥੀ, ਅ, ਜਿਨ੍ਹਾਂ ਦੇ ਨਾਂ ਉੱਤੇ ਕੇਸ ਵੀ ਲੱਗਿਆ ਹੋਇਆ, ਵੀ ਉਹ ਵੀ ਆਪਣੇ ਸ਼ਬਦ ਕਹਿਣ।
ਹਾਂਜੀ, ਬਹੁਤ ਹੀ ਸਤਿਕਾਰਯੋਗ ਇਕਵੰਜਾ ਅਠੱਤਰ ਅਧਿਆਪਕ ਸਾਥੀਓ, ਜਿਵੇਂ ਤੁਹਾਨੂੰ ਆਪਣੇ ਦੋਨੇ ਆਗੂਆਂ ਨੇ ਸਾਰੀ ਜਾਣਕਾਰੀ ਤਾਂ ਦੇ ਦਿੱਤੀ ਆ ਤੇ ਵੀ ਆਪਣੇ ਕੇਸ ਨੰਬਰ ਜਿਹੜਾ ਚੌਦਾਂ ਤਿੰਨ ਸੌ ਸੱਠ ਆ ਦੋ ਹਜ਼ਾਰ ਵੀਹ, ਤੇ ਉਹਦੀ ਸੁਣਵਾਈ ਤੋਂ ਪਹਿਲਾਂ ਹੀ ਅੱਜ ਜਿਹੜਾ ਮਤਲਬ ਡੀਪੀਆਈ ਵੱਲੋਂ ਜਿਹੜੇ ਅ, ਸਕੱਤਰ ਰਾਹੀਂ ਮਤਲਬ ਅ, ਆਪਣੇ ਜਿਹੜੇ ਆਰਡਰ ਨੇ ਉਹ ਕਰ ਦਿੱਤੇ ਗਏ ਨੇ ਤੇ ਇਹਦੇ ਵਿੱਚ ਪਟੀਸ਼ਨਰਾਂ ਤੇ ਨਾਨ ਪਟੀਸ਼ਨਰਾਂ ਦਾ ਜਿਹੜਾ ਵਖਰੇਵਾਂ ਉਹ ਕਿਸੇ ਵੀ ਨਹੀਂ ਹੈਗਾ। ਇਹ ਸਮੂਹ ਇਕਵੰਜਾ ਅਠੱਤਰ ਅਧਿਆਪਕਾਂ ਤੇ ਲਾਗੂ ਆ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਜਿਹੜੇ ਬਿੱਲ ਨੇ ਉਹ ਆਪਣੇ ਕਲਰਕਾਂ ਤੋਂ ਬਣਵਾ ਕੇ, ਡੀਡੀਓ ਤੋਂ ਸਾਈਨ ਕਰਵਾ ਕੇ, ਆਪਣੇ ਖਜ਼ਾਨੇ ਵੈਟ ਕਰਵਾ ਕੇ ਖਜ਼ਾਨੇ ਭੇਜੋ ਤੇ ਆਪਣੇ ਬਣਦੇ ਬਕਾਏ ਪ੍ਰਾਪਤ ਕਰੋ। ਬਹੁਤ ਬਹੁਤ ਮੁਬਾਰਕਾਂ ਸਾਥੀਓ। ਇਸ ਤੋਂ ਬਾਅਦ ਸਾਥੀ ਗੁਰਪ੍ਰੀਤ ਜੀ।
ਧੰਨਵਾਦ ਲਖਵੀਰ ਜੀ। ਜਿਵੇਂ ਕਿ ਸਾਥੀਓ ਤੁਹਾਨੂੰ ਪੂਰੀ ਤਫਸੀਲ ਦੇ ਵਿੱਚ ਸਾਡੇ ਤਿੰਨਾਂ ਸਾਥੀਆਂ ਨੇ ਦੱਸ ਹੀ ਦਿੱਤਾ ਹੈ ਕਿ ਲੰਮੇ ਸਮੇਂ ਤੋਂ ਚੱਲ ਰਿਹਾ ਜਿਹੜਾ ਸੰਘਰਸ਼ ਸੀਗਾ, ਅੱਜ ਉਹ ਜਿੱਤ ਦੇ ਪੜਾਅ ਤੱਕ ਪਹੁੰਚੇ ਹੈ। ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਜੇ ਕਿਸੇ ਪ੍ਰਕਾਰ ਦੀ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਸਾਡੇ ਸਾਥੀਆਂ ਦੇ ਕਹਿਣ ਮੁਤਾਬਕ ਡੀਟੀਐਫ ਦੇ ਵਫਦ ਨੂੰ ਨੋਟ ਕਰਵਾਇਆ ਜਾਵੇ। ਬਹੁਤ ਬਹੁਤ ਮੁਬਾਰਕਾਂ, ਧੰਨਵਾਦ।